ਆਰਟਿਸਟ ਨਾ ਨਿਆਣਿਆਂ ਵਾਂਗੂ ਹੁੰਦੇ, ਮਿੰਟ 'ਚ ਹੀ ਉਹਨਾਂ ਦਾ ਮੂਡ ਖਰਾਬ ਹੋ ਜਾਂਦਾ, ਮਿੰਟ 'ਚ ਹੀ ਠੀਕ ਹੋ ਜਾਂਦੇ ਆ।
ਜੂਨ ਕਹਿੰਦੇ ਕਿ Diljit Dosanjh ਉਹਨਾਂ ਦਾ ਫੇਵਰੇਟ ਮੰਨਿਆ ਜਾਂਦਾ ਹਮੇਸ਼ਾ। ਤੁਹਾਡੀਆਂ ਜ਼ਿਆਦਾਤਰ ਫਿਲਮਾਂ ਜੂਨ ਦੇ ਵਿੱਚ ਹੀ ਰਿਲੀਜ਼ ਹੁੰਦੀਆਂ, ਇਹਦੇ ਪਿੱਛੇ ਕੀ ਰੀਜ਼ਨ ਹੈ?
ਉਹ ਮੈਂ ਭਾਜੀ ਮੇਰੀਆਂ ਮੈਂ ਪ੍ਰੋਡਿਊਸ ਨਹੀਂ ਕੀਤੀਆਂ ਕੋਈ ਫਿਲਮਾਂ, ਤਾਂ ਉਹ ਮੇਰੀ ਮਰਜ਼ੀ ਨਹੀਂ ਹੁੰਦੀ, ਪ੍ਰੋਡਿਊਸਰਾਂ ਦੀ ਮਰਜ਼ੀ ਹੁੰਦੀ ਹੈ। ਸੋ ਇਹਨਾਂ ਨੇ ਰਿਲੀਜ਼ ਕੀਤੀਆਂ ਔਰ ਲੱਕੀਲੀ ਸਾਡੀਆਂ ਫਿਲਮਾਂ Jatt and Juliet one, two, Sardar, ਹਾਂ, ਸਾਡੀਆਂ ਸਾਰੀਆਂ ਫਿਲਮ ਜੂਨ 'ਚ ਆਈਆਂ। ਯੈਸ, ਉਹ ਸਾਰੀਆਂ ਹਿੱਟ ਹੋਈਆਂ। ਸੋ I think ਇਹ ਵੀ ਹੋ ਗਈ ਹਿੱਟ।
ਅੱਛਾ, ਕਿਉਂਕਿ Jatt & Juliet ਦੇ ਵਿੱਚ ਵੀ ਤੁਸੀਂ ਪਹਿਲਾਂ ਨਜ਼ਰ ਆਏ ਦੋਵੇਂ, ਹੁਣ ਕਾਫੀ ਟਾਈਮ ਬਾਅਦ ਫਿਰ ਲੋਕਾਂ ਨੂੰ ਨਜ਼ਰ ਆ ਰਹੇ ਹੋ ਇਕੱਠੇ। ਜੋੜੀ ਹਮੇਸ਼ਾ ਪਸੰਦ ਕੀਤੀ ਗਈ ਹੈ, ਚਾਹੇ ਉਹ Jatt & Juliet ਇੱਕ, ਦੋ ਹੋਵੇ, ਹੁਣ ਇਹਦੀ ਗੱਲ ਵੀ, ਇਹਦੀ ਵੀ ਚਰਚਾ ਲਗਾਤਾਰ, ਬਜ਼ ਜਿਹੜਾ ਕ੍ਰੀਏਟ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਵੀ, ਇਹਨੂੰ ਦੇਖ ਕੇ ਹੁਣ ਕੀ ਲੱਗਦਾ ਹੈ ਕਿ ਐਕਸਪੈਕਟੇਸ਼ਨਸ ਉਸੇ ਤਰ੍ਹਾਂ ਬਰਕਰਾਰ ਅੱਗੇ ਵੀ ਰਹਿਣਗੀਆਂ ਜੇ ਅੱਗੇ ਵੀ ਦਿਲਜੀਤ ਤੇ ਨੀਰੂ ਇਕੱਠੇ ਆਉਂਦੇ ਆ?
ਹਾਂਜੀ, ਬਿਲਕੁਲ। ਤੇ ਅਮ, ਮੈਂ ਫਿਲਮ ਦੇਖ ਦੇਖ ਚੁੱਕੀ ਹਾਂ ਤੇ ਮੇਰੇ ਲਈ ਤਾਂ ਬਹੁਤ ਜ਼ਿਆਦਾ ਐਕਸਾਈਟਮੈਂਟ ਹੋ ਰਹੀ ਹੈ।
ਤੁਹਾਡਾ ਮਨ ਨਹੀਂ ਜਿਸ ਚੀਜ਼ ਨੂੰ ਮੰਨ ਰਿਹਾ, ਜਸਟ because ਕਿ ਤੁਹਾਨੂੰ ਲੱਗ ਰਿਹਾ ਹੈ ਕਿ ਓਪਰਚੁਨਿਟੀ ਆ, ਕਰ ਲਓ, ਨਹੀਂ ਕਰਨਾ ਚਾਹੀਦਾ।
ਹੂੰ
ਕਿਸੇ ਦੇ ਫਾਦਰ ਜਾਂ ਕਿਸੇ ਦੀ ਫੈਮਿਲੀ ਪੈਸਾ ਲਾ ਰਹੀ ਆ, ਤਾਂ ਉਹ ਪੈਸਾ ਇਸ ਲਈ ਲਾ ਰਹੇ ਕਿ ਯਾਰ ਅਸੀਂ ਆਪਣੇ ਮੁੰਡੇ ਨੂੰ ਜਾਂ ਕੁੜੀ ਨੂੰ ਸਟਾਰ ਲਾਂਚ ਕਰਨਾ, ਉਹਨੂੰ ਬਣਾਉਣਾ ਤੇ ਅਸੀਂ ਕੋਸ਼ਿਸ਼ ਕਰਨੀ ਆ ਵੀ ਉਹ ਸਟਾਰ ਬਣ ਜਾਵੇ।
ਲਾਂਚ ਕਰ ਦਈਏ। ਹੂੰ
ਉਹ ਤਾਂ ਪੈਸਾ ਇਸ ਲਈ ਲਾ ਰਹੇ, ਉਹ ਫਿਲਮ ਇਸ ਲਈ ਬਣਾ ਰਹੇ ਆ। ਸੋ ਉਹਨੂੰ ਤੁਸੀਂ ਨੈਪੋਟਿਜ਼ਮ ਨਹੀਂ ਕਹਿ ਸਕਦੇ।
ਹੂੰ
ਜਗਦੀਪ ਦਾ ਕੰਮ ਵਧੀਆ ਲੱਗਦਾ, I feel ਕਿ ਬਹੁਤ ਇੰਟਰਸਟਿੰਗ ਰਾਈਟਰ ਤੇ ਡਾਇਰੈਕਟਰ ਆ ਉਹ।
ਹੂੰ ਹੂੰ
ਸਮੀਪ ਭਾਜੀ ਦੀ ਆਫ ਕੋਰਸ ਆਪਣੀ ਇੱਕ ਜ਼ੋਨ ਹੈਗੀ ਆ ਤੇ ਉਹਦੇ 'ਚ ਉਹ ਬਹੁਤ ਸਕਸੈਸਫੁਲ ਨੇ।
ਜੋ ਹਾਂ ਹੂੰ
ਹਾਸਾ ਆਉਂਦਾ ਤੁਹਾਨੂੰ ਉਹਨਾਂ ਦੀਆਂ ਫਿਲਮਾਂ ਦੇਖ ਕੇ। ਹਾਲਾਂਕਿ ਮੇਰਾ ਇਹ ਜੀ ਕਰਦਾ ਹੁੰਦਾ, I am saying this in the interview, ਕਿ ਸਮੀਪ ਭਾਜੀ ਨਾ ਕੁਛ ਜਿੱਦਾਂ ਭੱਟੀ ਸਾਹਿਬ ਕਰਦੇ ਹੁੰਦੇ ਸੀ ਸਟਾਇਰ, ਉਹਨਾਂ ਦਾ ਵੀ ਕੁਛ ਉਹਨਾਂ ਨੂੰ ਅਟੈਂਪਟ ਕਰਨਾ ਚਾਹੀਦਾ।
ਹੂੰ ਰਾਈਟ।
ਸਤਿ ਸ਼੍ਰੀ ਅਕਾਲ, ਮੈਂ ਹਾਂ Anurag Singh ਤੇ ਮੈਂ Sunil Kataria ਜੀ ਨਾਲ ਬਹੁਤ ਸਾਰੀਆਂ Punjabi Cinema ਬਾਰੇ, Punjabi ਫਿਲਮਾਂ ਬਾਰੇ ਤੇ ਆਰਟਿਸਟ ਬਾਰੇ ਗੱਲਾਂ ਕੀਤੀਆਂ ਨੇ ਤੇ ਤੁਸੀਂ ਜ਼ਰੂਰ ਇਹ ਇੰਟਰਵਿਊ ਦੇਖਿਓ ਤੇ ਜੇ ਚੰਗੀ ਲੱਗੇ ਤਾਂ please share it. Thank you so much.
ਸਲਾਮ, ਸਤਿ ਸ਼੍ਰੀ ਅਕਾਲ, ਮੈਂ ਹਾਂ Sunil Kataria. ਤੁਸੀਂ ਮੇਰੇ official social media platforms at the rate I Sunil Kataria ਦੇ ਨਾਲ ਜੁੜੇ ਹੋਏ ਹੋ। ਮੇਰੇ ਨਾਲ ਨੇ Anurag Singh, film maker, award winning film maker. Jatt and Juliet ਬਣਾਈ ਇਹਨਾਂ ਨੇ, Kesari ਬਣਾਈ ਸਾਰਾਗੜ੍ਹੀ ਦੇ ਉੱਪਰ, ਔਰ ਤੁਸੀਂ ਇਸ ਤੋਂ ਇਲਾਵਾ ਰਕੀਬ ਵੀ ਦੇਖੀ ਬਾਲੀਵੁੱਡ ਦੇ ਵਿੱਚ। ਹੋਰ ਕੀ ਕੁਝ ਕਰ ਰਹੇ ਨੇ, ਕੀ ਕੁਝ ਇਹਨਾਂ ਦਾ ਸਿਨੇਮਾ ਨੂੰ ਲੈ ਕੇ ਪਰਸਪੈਕਟਿਵ ਹੈ, ਜਲੰਧਰ ਅੰਮ੍ਰਿਤਸਰ ਤੋਂ ਹੁੰਦੇ ਹੋਏ ਮੁੰਬਈ ਦੇ ਵਿੱਚ ਸਫ਼ਰ ਕਿਸ ਤਰ੍ਹਾਂ ਦਾ, ਇਹ ਸਭ ਕੁਝ ਜਾਣਾਂਗੇ ਅਨੁਰਾਗ ਤੋਂ। ਅਨੁਰਾਗ, ਬਹੁਤ ਸਵਾਗਤ ਤੁਹਾਡਾ।
Thank you. Thank you so much.
ਜਿਹੜੇ ਮੈਂ ਸਫ਼ਰ ਦੀ ਗੱਲ ਕਰ ਰਿਹਾ, ਜਲੰਧਰ ਅੰਮ੍ਰਿਤਸਰ ਦੇ ਵਿੱਚ ਤੁਹਾਡੀ ਪੜ੍ਹਾਈ ਹੁੰਦੀ ਹੈ, ਫਿਰ ਤੁਹਾਡੇ ਪਹਿਲੇ ਗੁਰੂ ਹਰਜੀਤ ਸਿੰਘ ਜੀ, ਸੋ ਇਹ ਸਾਰੇ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਸਮ ਅਪ ਕਰੋਗੇ ਪਹਿਲਾਂ ਤਾਂ?
ਮਤਲਬ ਜਰਨੀ ਉੱਦਾਂ ਹੀ ਆ ਜਿੱਦਾਂ I think ਸਾਰਿਆਂ ਦੀ ਹੁੰਦੀ ਹੈ। Everybody has their own journey, ਮੇਰੀ ਆਪਣੀ ਆ। ਇਨ ਸਮ ਵੇਜ਼ ਕਹਿ ਸਕਦੇ ਹਾਂ ਕਿ ਮੈਂ ਫੋਰਚੂਨੇਟ ਸੀਗਾ ਕਿ ਇੱਦਾਂ ਦੀਆਂ ਓਪਰਚੁਨਿਟੀਜ਼ ਮਿਲਦੀਆਂ ਗਈਆਂ ਤੇ ਹੌਲੀ ਹੌਲੀ ਗੱਲ ਬਣਦੀ ਗਈ। ਸੋ ਆਈਡ ਸੇ ਕਿ ਬਾਬੇ ਦੀ ਮਿਹਰ ਰਹੀ ਹੈ।
ਹੂੰ
That's the only way to sum it up, sum everything up, ਕਿ it's been God has been kind.
Right। ਹੂੰ ਹੂੰ
ਜਿਹੜੀਆਂ ਜਿਹੜੀਆਂ ਚੀਜ਼ਾਂ ਕੀਤੀਆਂ ਆ, mostly they have been liked by the audience.
ਹੂੰ ਹੂੰ
ਜਿੱਥੇ ਕਿਤੇ ਕੋਈ ਪ੍ਰੋਬਲਮ ਆਈ ਆ, ਉੱਥੇ you know ਕਿਸੇ ਦੀ ਹੈਲਪ ਨਾਲ ਜਾਂ ਕਿਤੇ ਬਾਬੇ ਦੀ ਮਰਜ਼ੀ ਨਾਲ ਉਹ ਚੀਜ਼ਾਂ ਜਿਹੜੀਆਂ ਵਰਕਆਊਟ ਹੋ ਗਈਆਂ eventually.
ਗਾਈਡੈਂਸ ਨਾਲ। ਹੂੰ ਜੀ
So I feel fortunate, I feel lucky and
ਹੂੰ ਅੱਛਾ, ਕਿਉਂਕਿ ਬਹੁਤ ਹੀ ਸਾਡੀ Punjabi ਆਡੀਅੰਸ Yaar Anmulle, Jatt and Juliet one, two, ਫਿਰ Kesari, ਬਹੁਤ ਵੱਡਾ ਇੱਕ ਨਾਮ ਉਸ ਫਿਲਮ ਦਾ ਵੀ ਔਰ ਨਾਲ ਦੀ ਨਾਲ Anurag Singh ਦਾ ਵੀ ਇੱਕ ਗ੍ਰਾਫ ਉੱਪਰ ਜਾਂਦਾ ਹੈ ਨਾ, ਕਿਉਂਕਿ ਹਿੰਦੀ ਸਿਨੇਮਾ ਦੀ ਹਮੇਸ਼ਾ ਗੱਲ ਹੁੰਦੀ ਹੈ ਕਿ ਜੇ ਅਸੀਂ Punjabi Cinema ਜਾਂ ਰੀਜਨਲ ਸਿਨੇਮਾ ਤੋਂ ਬਾਹਰ ਦੀ ਗੱਲ ਕਰਨੀ ਹੈ ਤੇ ਅਸੀਂ ਫਿਰ ਮੇਨ ਸਟ੍ਰੀਮ ਸਿਨੇਮਾ ਦੀ ਗੱਲ ਕਰੀਏ। ਪਰ ਬਹੁਤੇ ਲੋਕਾਂ ਨੂੰ ਨਹੀਂ ਵੀ ਪਤਾ ਕਿ ਰਕੀਬ ਇੱਕ ਫਿਲਮ ਆਈ ਸੀ ਜਿਹੜੀ ਕਿ ਫਲਾਪ ਹੋਈ ਸੀ, ਪਰ ਉਸ ਫੇਲਿਅਰ ਤੋਂ ਕੀ ਕੁਝ ਸਿੱਖਿਆ ਔਰ ਕਿਵੇਂ ਆਪਣੇ ਆਪ ਨੂੰ ਅੱਗੇ ਤੋਰਿਆ? ਕਿਉਂਕਿ ਬਹੁਤੇ ਤਾਂ ਇਹ ਹੁੰਦਾ ਕਿ ਨਿਰਾਸ਼ ਹੋ ਕੇ ਘਰ ਬਹਿ ਜਾਂਦੇ ਕਿ ਅੱਗੇ ਅਸੀਂ ਕੁਝ ਕਰੀਏ ਨਾ।
I think failure ਹਮੇਸ਼ਾ ਸਕਸੈਸ ਨਾਲੋਂ ਜ਼ਿਆਦਾ ਟੀਚ ਕਰਦਾ ਤੁਹਾਨੂੰ।
ਹੂੰ
ਸਭ ਤੋਂ ਵੱਡੀ ਇੱਕ ਤੇ ਇਹ ਹੁੰਦਾ ਵੀ ਸਭ ਤੋਂ ਵੱਡੀ ਜਿਹੜੀ ਟੀਚਿੰਗ ਉਹ ਰਕੀਬ ਤੋਂ ਸੀਗੀ, ਉਹ ਇਹ ਸੀਗੀ ਕਿ ਯਾਰ ਕਿਸੇ ਵੀ ਇੱਦਾਂ ਚੀਜ਼ ਇੱਦਾਂ ਦੀ ਚੀਜ਼ ਨੂੰ ਹਾਂ ਨਹੀਂ ਕਰਨਾ ਕਰਨਾ ਜਿਹੜੀ ਚੀਜ਼ ਤੁਸੀਂ ਕਰਨਾ ਨਹੀਂ ਚਾਹੁੰਦੇ, ਕਿ ਜਿਹੜਾ ਤੁਹਾਡਾ ਇੰਸਟਿੰਕਟ ਆ ਜਾਂ ਤੁਹਾਡਾ ਮਨ ਨਹੀਂ ਜਿਸ ਚੀਜ਼ ਨੂੰ ਮੰਨ ਰਿਹਾ, ਜਸਟ because ਕਿ ਤੁਹਾਨੂੰ ਲੱਗ ਰਿਹਾ ਹੈ ਕਿ ਓਪਰਚੁਨਿਟੀ ਆ ਕਰ ਲਓ, ਨਹੀਂ ਕਰਨਾ ਚਾਹੀਦਾ।
ਅੱਛਾ। ਹੂੰ
ਜੇ ਤੁਹਾਡੇ ਮਨੋਂ ਆਵਾਜ਼ ਆ ਰਹੀ ਹੈ ਵੀ ਯਾਰ ਆਹ ਚੀਜ਼ ਮੇਰੇ ਲਈ ਮੈਂ ਕਰਨਾ ਚਾਹੁੰਦਾ ਹਾਂ, ਓਨਲੀ ਤਾਂ ਹੀ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਉਹ ਚੀਜ਼ ਰਕੀਬ ਵੇਲੇ ਮੈਂ ਹਾਂ ਕਰਤੀ ਕਿਉਂਕਿ ਇੱਕ ਬ੍ਰੇਕ ਚਾਹੀਦੀ ਸੀਗੀ ਡਾਇਰੈਕਟਰ ਬਣਨ ਲਈ।
ਹੂੰ ਹੂੰ
ਉੱਦਾਂ ਐਡੀ ਛੇਤੀ ਬ੍ਰੇਕ ਮਿਲਦੀ ਨਹੀਂ ਆ, ਤੁਸੀਂ ਬਾਹਰੋਂ ਆਉਂਦੇ ਹੋ ਇੰਡਸਟਰੀ 'ਚ, ਬਹੁਤ ਸਾਲ ਲੱਗ ਜਾਂਦੇ ਆ, ਤੇ ਮੈਨੂੰ ਚਾਂਸ ਮਿਲ ਰਿਹਾ ਸੀ ਤੇ ਮੈਂ ਹਾਂ ਕਰਤੀ।
ਹੂੰ ਹੂੰ ਹੂੰ
ਹਾਲਾਂਕਿ ਉਹ ਸਬਜੈਕਟ ਜਿਹੜਾ ਆ, ਜੋ ਵੀ ਚੀਜ਼, ਉਹ ਮੇਰੀ ਬਹੁਤੀ ਪਸੰਦ ਦਾ ਨਹੀਂ ਸੀਗਾ, ਬਟ I said yes ਕਿ ਚੱਲ ਯਾਰ ਇੱਕ ਫਿਲਮ ਕਰਨ ਦਾ ਮੌਕਾ ਮਿਲੇਗਾ ਔਰ ਕਰਕੇ ਸਿੱਖੂੰਗਾ।
ਜੀ।
ਤੋ ਬਟ ਉਹ ਤੋਂ ਬਾਅਦ ਫਿਰ ਤਿੰਨ ਸਾਲ, ਤਿੰਨ ਸਾਢੇ ਤਿੰਨ ਸਾਲ ਕੋਈ ਕੰਮ ਨਹੀਂ ਸੀਗਾ, ਕੋਈ ਫੋਨ ਨਹੀਂ ਸੀ ਚੱਕਦਾ, ਕੋਈ ਮਿਲ ਮਿਲਦਾ ਨਹੀਂ ਸੀਗਾ, ਹੈ ਨਾ। ਤੇ ਉਹ ਚੀਜ਼ਾਂ ਤੋਂ ਤੁਸੀਂ ਸਿੱਖਦੇ ਹੋ ਕਿ ਯਾਰ ਇਵੈਂਚੁਅਲੀ ਚੀਜ਼ ਉਹ ਕਰਨੀ ਹੈ ਜਿਹੜੀ ਤੁਹਾਡੇ ਮਨ ਦੀ ਹੈ, ਤਾਂ ਕਿ ਤੁਹਾਡਾ ਸਕਸੈਸ ਵੀ ਤੁਹਾਡਾ ਹੋਵੇ, ਤੁਹਾਡਾ ਫੇਲਿਅਰ ਵੀ ਤੁਹਾਡਾ ਹੋਵੇ।
ਹੂੰ
ਤੁਸੀਂ ਕਿਸੇ ਹੋਰ ਨੂੰ ਬਲੇਮ ਨਹੀਂ ਕਰਨਾ, ਤੁਹਾਡੀ ਆਪਣੀ ਉਹ ਸਟਰਗਲ ਆ।
ਤੁਹਾਡਾ ਹੋਵੇ। ਹੂੰ
ਐਂਡ ਐਟਲੀਸਟ ਜੇ ਤੁਸੀਂ ਫੇਲ ਹੋਣਾ ਤਾਂ ਤੁਸੀਂ ਉਹ ਚੀਜ਼ ਕਰਕੇ ਫੇਲ ਹੋ ਜਿਹੜਾ ਤੁਹਾਡਾ ਕਰਨ ਨੂੰ ਜੀ ਕਰ ਰਿਹਾ ਸੀ।
ਹੂੰ ਹੂੰ ਹੂੰ
ਐਟਲੀਸਟ ਉਹ ਬਿਟਰਨੈਸ ਜਾਂ ਉਹ ਕੌੜਾ ਸਵਾਦ ਨਾ ਰਵੇ, ਕੌੜਾ ਸਵਾਦ ਨਾ ਰਵੇ ਮੂੰਹ 'ਚ ਕਿ ਯਾਰ ਕੰਮ ਵੀ ਉਹ ਕੀਤਾ ਜਿਹੜਾ ਕਰਨਾ ਨਹੀਂ ਸੀ ਚਾਹੁੰਦੇ ਤੇ ਸਕਸੈਸ ਵੀ ਨਹੀਂ ਮਿਲਿਆ।
ਲਾਇਬਿਲਟੀ ਨਾ ਫੀਲ ਹੋਵੇ। ਹੂੰ ਹੂੰ ਹੂੰ
ਤੇ ਆਫਟਰ that ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਉਸ ਚੀਜ਼ 'ਤੇ ਰਵਾਂ ਕਾਇਮ ਕਿ ਯਾਰ ਜੋ ਮੈਨੂੰ ਮਨ ਨੂੰ ਚੰਗਾ ਲੱਗ ਰਿਹਾ ਉਹੋ ਹੀ ਕਰਕੇ ਦੇਖਾਂ, ਤਾਂ ਕਿ ਥੋੜ੍ਹੀ ਜਿਹੀ ਗਰੋਥ ਵੀ ਹੋਵੇ ਤੁਹਾਡੀ ਕ੍ਰੀਏਟਿਵਲੀ, ਤੁਹਾਨੂੰ ਥੋੜ੍ਹਾ ਜਿਹਾ ਮਜ਼ਾ ਵੀ ਆਵੇ ਕਰਕੇ।
ਹੂੰ ਹੂੰ ਹੂੰ
ਤੇ ਚਲੋ ਬਾਅਦ 'ਚੋਂ ਸਕਸੈਸਫੁਲ ਹੋਣਾ ਜਾਂ ਨਾ ਹੋਣਾ ਜਿਹੜਾ ਆ ਉਹ ਤੇ ਆਡੀਅੰਸ ਦੇ ਹੱਥ 'ਚ ਹੁੰਦਾ ਜਾਂ ਕਹਿ ਲਓ ਬਾਬੇ ਦੇ ਹੱਥ 'ਚ ਹੁੰਦਾ, ਕਿਉਂਕਿ ਸਾਡੀ ਲਾਈਨ ਹੀ ਇੱਦਾਂ ਦੀ ਆ ਨਾ, ਤੁਹਾਨੂੰ ਬਹੁਤ ਸਾਰੇ ਲੋਕਾਂ ਤੋਂ ਵੈਲੀਡੇਸ਼ਨ ਚਾਹੀਦੀ ਹੈ ਜਾਂ ਉਹਨਾਂ ਦੀ ਯੈਸ ਚਾਹੀਦੀ ਹੈ ਤੁਹਾਡਾ ਕੰਮ ਸਕਸੈਸਫੁਲ ਹੋਣ ਲਈ।
ਹੂੰ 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 ਰਾਈਟ।
ਸਾਡਾ ਬਿਜ਼ਨਸ ਹੀ ਇੱਦਾਂ ਦਾ ਆ, ਉਹ ਤਾਂ ਤੁਹਾਡੇ ਕੰਟਰੋਲ 'ਚ ਹੈ ਨਹੀਂ, ਬਟ ਇਹ ਤਾਂ ਮੇਰੇ ਕੰਟਰੋਲ 'ਚ ਹੈਗਾ ਕਿ ਮੈਂ ਚੀਜ਼ ਉਹ ਅਟੈਂਪਟ ਕਰਾਂ ਜਿਹੜਾ ਮੇਰਾ ਕਰਨ ਨੂੰ ਜੀ ਕਰ ਰਿਹਾ, ਜਿਹਦੇ 'ਚ ਮੈਨੂੰ ਲੱਗਦਾ ਮੈਨੂੰ ਵੀ ਕੁਝ ਸਿੱਖਣ ਨੂੰ ਮਿਲ ਜਾਏਗਾ ਤੇ ਕਰਕੇ ਮਜ਼ਾ ਆਏਗਾ ਔਰ ਮੈਂ ਠੀਕ ਠਾਕ ਕਿਸੇ ਇੱਕ ਸਰਟਨ ਸਟੈਂਡਰਡ ਦੀ ਫਿਲਮ ਬਣਾ ਲਵਾਂ।
ਹੂੰ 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 ਚੁਣਾ। ਹੂੰ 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 ਹੂੰ
ਬਾਅਦ 'ਚ ਜੋ ਹੋਣਾ ਉਹ ਤਾਂ ਖੈਰ ਕੋਈ ਵੀ ਕੰਟਰੋਲ ਨਹੀਂ ਕਰ ਸਕਦਾ, ਬਟ ਐਟਲੀਸਟ ਓਨਾ ਸਵਾਦ ਤਾਂ ਲੈ ਲਈਏ।
ਜੀ। ਹੂੰ ਅੱਛਾ, ਕਿਉਂਕਿ ਅਸੀਂ Chandigarh ਵਿੱਚ ਹਾਂ ਔਰ Chandigarh ਵਿੱਚ first of its kind Cine West International Film Festival ਹੋ ਰਿਹਾ, ਜਿੱਥੇ ਅਨੁਰਾਗ ਪਹੁੰਚੇ ਹੋਏ ਨੇ, ਔਰ ਅਨੁਰਾਗ ਦਾ ਇੱਕ ਸੈਸ਼ਨ ਵੀ ਸੀਗਾ ਗੁਰਵਿੰਦਰ ਸਿੰਘ, Jagdeep Sidhu ਔਰ ਸਮੀਪ ਕੰਗ ਹੋਰਾਂ ਦੇ ਨਾਲ। ਉਹਦੇ ਵਿੱਚ ਵੀ ਕਈ ਗੱਲਾਂ ਹੋਈਆਂ, ਬਟ ਇੱਕ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਸੀਗਾ, ਆਪਾਂ ਹੁਣ ਵੀ ਕਰ ਲੈਂਦੇ ਹਾਂ ਵਨ ਟੂ ਵਨ, ਕਿ ਜਦੋਂ ਸਿਨੇਮਾ ਦੀ ਗੱਲ ਆਉਂਦੀ ਹੈ ਤੇ Punjabi Cinema ਦੇ ਪ੍ਰੋਫੈਸ਼ਨਲਿਜ਼ਮ ਦੀ ਹਮੇਸ਼ਾ ਗੱਲ ਹੁੰਦੀ ਹੈ, ਕਿਉਂਕਿ ਆਰਟਿਸਟ ਇਹ ਕਹਿੰਦੇ, ਜਿਵੇਂ ਸੁਵਿੰਦਰ ਵਿੱਕੀ ਹੋਰਾਂ ਦਾ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹ ਕਹਿੰਦੇ ਕਿ ਸ਼ਾਇਦ ਮੈਨੂੰ ਮੇਰੀ ਇੰਡਸਟਰੀ ਨੇ ਨਹੀਂ ਪਹਿਚਾਣਿਆ, ਪਰ ਉਹਨਾਂ ਨੇ ਪਹਿਚਾਣ ਲਿਆ। ਕਿਉਂਕਿ ਤੁਸੀਂ ਹੁਣ ਇੱਥੋਂ ਦੀ ਇੰਡਸਟਰੀ 'ਚ ਵੀ ਕੰਮ ਕੀਤਾ, ਉੱਥੇ ਵੀ ਤੁਸੀਂ ਕਰ ਰਹੇ ਹੋ, ਸ਼ੁਰੂਆਤ ਵੀ ਤੁਸੀਂ ਉੱਥੋਂ ਹੀ ਕੀਤੀ ਸੀ ਰਕੀਬ ਤੋਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਬੈਲੈਂਸ ਦੇਖਦੇ ਹੋ ਜਾਂ ਇਹ ਲੱਕ ਦੀ ਗੇਮ ਹੈ ਸਾਰੀ?
ਨਹੀਂ, ਲੱਕ ਫੈਕਟਰ ਤਾਂ ਹੁੰਦਾ ਹੀ ਆ ਸਾਡੀ ਲਾਈਨ 'ਚ, ਕਿਉਂਕਿ ਇੰਨੇ ਜਣੇ ਸੇਮ ਤਰ੍ਹਾਂ ਦੀ ਚੀਜ਼ ਲਈ ਕੰਪੀਟ ਕਰ ਰਹੇ ਹੁੰਦੇ ਆ ਤੇ ਉਹ ਚੀਜ਼ ਸਿਰਫ ਇੱਕ ਨੂੰ ਮਿਲਦੀ ਆ, ਦੂਜਿਆਂ ਨੂੰ ਨਹੀਂ ਮਿਲੀ।
ਹੂੰ ਹੂੰ ਹੂੰ
ਉਹਦੇ ਪਿੱਛੇ ਬਹੁਤ ਸਾਰੇ ਰੀਜ਼ਨਸ ਹੁੰਦੇ, ਇਕੱਲਾ ਟੈਲੈਂਟ ਨਹੀਂ ਹੁੰਦਾ, ਲੱਕ ਵੀ ਹੁੰਦਾ। ਕਈ ਵਾਰੀ ਜਿਹੜਾ ਜਿਹੜੇ ਉਹ ਬਣਾਉਣ ਵਾਲੇ ਆ, ਡਾਇਰੈਕਟਰ ਆ ਜਾਂ ਪ੍ਰੋਡਿਊਸਰ ਆ, ਉਹਨਾਂ ਲਈ ਕੋਈ ਇੱਕ ਬੰਦਾ ਜਿਹੜਾ ਉਹ ਉਹਨਾਂ ਦੇ ਪੈਰਾਮੀਟਰਸ 'ਚ ਫਿੱਟ ਨਹੀਂ ਹੁੰਦਾ, ਨਾਟ because of talent. ਕਈ ਵਾਰੀ ਫੇਸ ਨਹੀਂ ਤੁਹਾਡਾ ਮੈਚ ਕਰ ਰਿਹਾ, ਕਈ ਵਾਰੀ ਉਹਨਾਂ ਦਾ ਬਜਟ ਨਹੀਂ ਮੈਚ ਕਰ ਰਿਹਾ, ਤਾਂ ਉਹ ਇੱਕ ਕੋਈ ਰੋਲ ਜਾਂ ਕੋਈ ਇੱਕ ਓਪਰਚੁਨਿਟੀ ਕਿਸੇ ਇੱਕ ਬੰਦੇ ਨੂੰ ਮਿਲ ਰਹੀ ਹੈ, ਉਹਦੇ ਪਿੱਛੇ ਬਹੁਤ ਸਾਰੇ ਰੀਜ਼ਨਸ ਹੁੰਦੇ ਆ।
ਹੂੰ
ਤੇ ਜੇ ਵਿੱਕੀ ਭਾਜੀ ਦੀ ਗੱਲ ਕਰੀਏ, ਉਹਨਾਂ ਨੂੰ ਯਾਦ ਕਰਾਇਓ ਕਿ ਉਹਨਾਂ ਨੇ Punjabi 'ਚ ਵੀ ਮੇਰੇ ਨਾਲ ਕੰਮ ਕੀਤਾ ਤੇ ਉਹਨਾਂ ਨੇ ਹਿੰਦੀ 'ਚ ਵੀ ਕੀਤਾ ਮੇਰੇ ਨਾਲ ਕੰਮ।
Right।
So please remind him of that. ਇੱਦਾਂ ਨਹੀਂ ਹੈ ਵੀ ਇੰਡਸਟਰੀ ਨੇ ਉਹਨਾਂ ਨੂੰ ਪਛਾਣਿਆ ਨਹੀਂ।
ਹੂੰ
ਇਸੇ ਇੰਡਸਟਰੀ ਮੈਂ ਇਸ ਇੰਡਸਟਰੀ 'ਚ ਵੀ ਉਹਨਾਂ ਨਾਲ ਕੰਮ ਕੀਤਾ। ਜਦੋਂ ਮੈਂ ਬਾਲੀਵੁੱਡ 'ਚ ਕੰਮ ਕਰ ਰਿਹਾ ਸੀ, ਉੱਥੇ ਵੀ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਆਓ ਤੇ ਮੇਰੀ ਫਿਲਮ 'ਚ ਕੰਮ ਕਰੋ, ਹੈ ਨਾ?
ਹੂੰ ਹੂੰ
ਔਰ ਉਹਨਾਂ ਨੇ ਕੀਤਾ ਔਰ ਵਧੀਆ ਕੰਮ ਕੀਤਾ, ਉਹ ਬਹੁਤ ਵਧੀਆ ਆਰਟਿਸਟ ਨੇ।
ਹੂੰ ਹੂੰ
ਬਟ ਯਾ ਇੱਦਾਂ ਹੁੰਦਾ ਹੈ ਕਿ ਹਿੰਦੀ 'ਚ ਜਿਹੜਾ ਹਿੰਦੀ ਇੰਡਸਟਰੀ 'ਚ ਜਿਹੜਾ ਕੰਮ ਹੋ ਰਿਹਾ, ਕੰਟੈਂਟ ਬਣ ਰਿਹਾ ਜਿੱਦਾਂ ਦਾ ਔਰ ਜਿਹੜਾ ਬਣ ਰਿਹਾ, ਜਿੰਨਾ ਜ਼ਿਆਦਾ ਬਣ ਰਿਹਾ, ਓਨਾ ਤਾਂ Punjabi 'ਚ ਨਹੀਂ ਬਣ ਰਿਹਾ, ਹੈ ਨਾ?
ਹੂੰ ਹੂੰ ਨਹੀਂ ਬਣ ਰਿਹਾ। ਹੂੰ ਹੂੰ
ਮੋਸਟਲੀ ਫਿਲਮਾਂ ਹੀ ਆ Punjabi 'ਚ ਜਿਹੜੀਆਂ ਬਣ ਰਹੀਆਂ, ਔਰ ਫਿਲਮਾਂ ਵੀ ਜਿੱਦਾਂ ਦੀਆਂ ਬਣ ਰਹੀਆਂ, ਉਹ ਉਹ ਹਰ ਤਰ੍ਹਾਂ ਦੀ ਫਿਲਮ 'ਚ ਉਹ ਫਿੱਟ ਵੀ ਨਹੀਂ ਹੁੰਦੇ।
ਹੂੰ
ਤਾਂ ਉਹਨਾਂ ਦਾ ਜਿਹੜਾ ਟੈਲੈਂਟ ਆ, ਉਹਦੇ ਲਈ ਸਹੀ ਪਲੈਟਫਾਰਮ ਜਾਂ ਸਹੀ ਜਿਹੜਾ ਸ਼ੋਕੇਸਿੰਗ ਆ, ਉਹ ਸ਼ਾਇਦ ਓ ਟੀ ਟੀ 'ਤੇ ਹੀ ਆਉਣੀ ਸੀਗੀ, ਜਿੱਦਾਂ ਦਾ ਉਹਨਾਂ ਦਾ ਟੈਲੈਂਟ ਹੈਗਾ ਆ।
ਹੂੰ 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 ਜੀ ਜੀ ਜੀ।
ਤੇ ਉਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਉਹਨਾਂ ਦੇ ਟੈਲੈਂਟ ਨੂੰ ਜਿਹੜੀ ਉਹ ਰੈਕਗਨੀਸ਼ਨ ਡਿਜ਼ਰਵ ਕਰਦੇ ਆ, ਉਹ ਮਿਲ ਰਹੀ ਆ।
ਹੂੰ
ਬਾਕੀ ਇਹ ਵੀ ਜਦੋਂ ਵਿੱਚ ਵਿੱਚ ਜਦੋਂ Punjabi 'ਚ ਇੱਦਾਂ ਦੇ ਸਬਜੈਕਟਸ ਹੋਏ ਆ ਜਿਹੜੇ ਉਹਨਾਂ ਦੇ ਟੈਲੈਂਟ ਨੂੰ ਸੂਟ ਕਰਦੇ ਆ, ਤੇ ਉਹਦੇ 'ਚ ਉਹਨਾਂ ਨੇ ਕੰਮ ਕੀਤਾ ਆ।
ਹੂੰ
ਗੁਰਵਿੰਦਰ ਹੁਣਾਂ ਨਾਲ ਉਹਨਾਂ ਨੇ ਚੌਥੀ ਕੂਟ ਕੀਤੀ ਆ, ਉਹਦੇ 'ਚ ਬਹੁਤ ਵਧੀਆ ਰੋਲ ਕੀਤਾ ਸੀ ਉਹਨਾਂ ਨੇ।
ਚੌਥੀ ਕੂਟ। ਹੂੰ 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 ਹੂੰ
ਇਨਫੈਕਟ ਮੈਂ ਚੌਥੀ ਕੂਟ ਦੇਖ ਕੇ ਹੀ ਉਹਨਾਂ ਨੂੰ ਅਪਰੋਚ ਕੀਤਾ ਸੀਗਾ ਸੁਪਰ ਸਿੰਘ ਲਈ, ਤੇ ਸੋ ਇੱਦਾਂ ਨਹੀਂ, ਉਹਨਾਂ ਨੇ ਕੰਮ ਬਹੁਤ ਅੱਛਾ ਅੱਛਾ ਕੰਮ ਕਰਦੇ ਕੀਤਾ ਉਹਨਾਂ ਨੇ।
ਜੀ ਜੀ। ਓਕੇ।
ਤੇ ਬਾਕੀ ਇਹ ਵੀ ਜਦੋਂ Punjabi ਇੰਡਸਟਰੀ ਹੋਰ ਐਕਸਪੈਂਡ ਕਰੇਗੀ, ਓ ਟੀ ਟੀ ਦਾ ਕੰਮ ਵੀ ਹੁਣ ਹੋਣ ਲੱਗ ਪਿਆ ਆ, ਹੋਰ ਜ਼ਿਆਦਾ ਹੋਏਗਾ, ਅਲੱਗ-ਅਲੱਗ ਤਰ੍ਹਾਂ ਦੇ ਸਬਜੈਕਟਸ ਐਕਸਪਲੋਰ ਹੋਣਗੇ, ਫਿਰ ਉਹਨਾਂ ਦਾ ਇੱਥੇ ਵੀ ਕੰਮ ਵਧੇਗਾ।
ਹੂੰ ਹੂੰ
ਉਦੋਂ ਤੇ ਮੈਨੂੰ ਲੱਗਦਾ ਉਹਨਾਂ ਨੇ ਉਹਨਾਂ ਦਾ ਬਜਟ ਹੀ ਇੰਨਾ ਵੱਧ ਜਾਣਾ, ਇੰਨੇ ਮਹਿੰਗੇ ਹੋ ਜਾਣਾ ਕਿ ਇੱਥੋਂ ਵਾਲਿਆਂ ਨੇ ਅਫੋਰਡ ਹੀ ਨਹੀਂ ਕਰ ਪਾਉਣਾ ਉਹਨਾਂ ਨੂੰ।
ਅੱਛਾ, ਕਿਉਂਕਿ ਇੱਕ ਜ਼ੋਰ ਹਮੇਸ਼ਾ ਇੰਡਸਟਰੀ ਦੇ ਵਿੱਚ ਇਹ ਗੱਲ ਸੁਣਨ ਨੂੰ ਮਿਲਦੀ, ਇੱਕ ਜ਼ੋਰ ਕਾਸਟਿੰਗ ਡਾਇਰੈਕਸ਼ਨ ਦੇ ਉੱਪਰ, ਕਾਸਟਿੰਗ ਡਾਇਰੈਕਟਰ ਦੀ ਜਿਹੜੀ ਪੋਸਟ ਹੈ ਉਹਦੇ ਉੱਤੇ ਦਿੱਤਾ ਜਾਂਦਾ ਹੈ। ਬਾਲੀਵੁੱਡ ਦੇ ਵਿੱਚ ਤਾਂ ਵੱਡੇ ਨਾਮ ਨੇ, ਹੈ ਨਾ, ਕਾਸਟਿੰਗ ਬੇ ਹੈ ਜਾਂ ਮੁਕੇਸ਼ ਛਾਬੜਾ ਨੇ ਜਾਂ ਹਨੀ ਤ੍ਰੇਹਾਨ ਵੀ ਇਹਦੇ ਵਿੱਚ ਨੇ, ਤੁਹਾਡੇ ਵਾਈਫ ਮਧੂਜੀਤ ਸਰਗੀ ਵੀ ਕਾਸਟਿੰਗ ਡਾਇਰੈਕਸ਼ਨ ਦੇ ਵਿੱਚ ਨੇ, ਪਰ Punjabi ਇੰਡਸਟਰੀ ਦੇ ਵਿੱਚ ਕਿਉਂ ਨਹੀਂ ਇਸ ਤਰ੍ਹਾਂ ਦੀ ਪੋਸਟ ਕ੍ਰੀਏਟ ਹੋ ਸਕੀ? ਜਾਂ ਉਹ ਸੋ ਕਾਲ ਜਿਹੜਾ ਨੈਪੋਟਿਜ਼ਮ ਵਾਲੀ ਗੱਲ ਹੈ ਕਿ ਹਾਂ ਇਹ ਮੈਂ ਬੰਦਾ ਲੈ ਲਾਂ, ਚਲੋ ਇਹ ਪੈਸਾ ਲਾ ਰਿਹਾ ਤਾਂ ਮੈਂ ਬੰਦਾ ਲੈ ਲਾਂ, ਕਿਉਂਕਿ ਇਹ ਇਦਾਂ ਦਾ ਹੋਇਆ, ਇਦਾਂ ਦੀਆਂ ਐਗਜ਼ਾਮਪਲ ਸਾਨੂੰ ਦੇਖਣ ਨੂੰ ਮਿਲੀਆਂ ਕਿ ਜੇ ਕੋਈ ਪੈਸੇ ਵਾਲਾ ਬੰਦਾ ਪੈਸਾ ਲਾ ਰਿਹਾ ਹੈ ਫਿਲਮ ਦੇ ਵਿੱਚ ਤੇ ਉਹਦੇ ਬੇਟੇ ਨੂੰ ਲੈ ਲਓ ਜਾਂ ਬੇਟੀ ਨੂੰ ਲਾਂਚ ਕਰ ਦਿਓ।
ਨਹੀਂ, ਉਹ ਦੇਖੋ, ਨੈਪੋਟਿਜ਼ਮ ਵਾਲੀ ਗੱਲ ਜਿੱਥੋਂ ਤੱਕ Punjabi ਇੰਡਸਟਰੀ ਹੈ ਉਹ ਨਹੀਂ ਹੈ।
ਹੂੰ
ਜਿਹੜੇ ਸਟਾਰਸ ਬਣੇ ਨੇ, ਜਿਨ੍ਹਾਂ ਨੂੰ ਕੰਮ ਜ਼ਿਆਦਾ ਮਿਲਦਾ, ਉਹਨਾਂ ਨੂੰ ਆਪਣੀ ਮਿਹਨਤ ਤੇ ਮਿਲ ਰਿਹਾ।
ਠੀਕ ਹੈ,
ਜਿਹੜੀ ਆਹ ਗੱਲ ਹੈ ਕਿ ਜੇ ਕਿਸੇ ਦੇ ਫਾਦਰ ਜਾਂ ਕਿਸੇ ਦੀ ਫੈਮਿਲੀ ਪੈਸਾ ਲਾ ਰਹੀ ਆ, ਤਾਂ ਉਹ ਪੈਸਾ ਇਸ ਲਈ ਲਾ ਰਹੇ ਕਿ ਯਾਰ ਅਸੀਂ ਆਪਣੇ ਮੁੰਡੇ ਨੂੰ ਜਾਂ ਕੁੜੀ ਨੂੰ ਸਟਾਰ ਲਾਂਚ ਕਰਨਾ, ਉਹਨੂੰ ਬਣਾਉਣਾ ਵੀ ਅਸੀਂ ਕੋਸ਼ਿਸ਼ ਕਰਨੀ ਆ ਵੀ ਉਹ ਸਟਾਰ ਬਣ ਜਾਵੇ।
ਲਾਂਚ ਕਰ ਦਿਓ। ਹੂੰ
ਉਹ ਤਾਂ ਪੈਸਾ ਇਸ ਲਈ ਲਾ ਰਹੇ, ਉਹ ਫਿਲਮ ਇਸ ਲਈ ਬਣਾ ਰਿਹਾ। ਸੋ ਉਹਨੂੰ ਤੁਸੀਂ ਨੈਪੋਟਿਜ਼ਮ ਨਹੀਂ ਕਹਿ ਸਕਦੇ।
ਹੂੰ
ਨੈਪੋਟਿਜ਼ਮ ਤੇ ਫਿਰ ਇੱਦਾਂ ਤਾਂ ਫਿਰ ਕਿਹੜਾ ਫੀਲਡ ਆ ਜਿਹਦੇ 'ਚ ਨੈਪੋਟਿਜ਼ਮ ਨਹੀਂ ਹੈਗਾ? ਹਰ ਪੇਰੈਂਟ ਇਹ ਚਾਹੂਗਾ ਕਿ ਅਸੀਂ ਆਪਣੇ ਬੱਚੇ ਨੂੰ, ਹਾਂ, ਕਿਉਂਕਿ ਉਹ ਨੈਪੋਟਿਜ਼ਮ ਇਹ ਡਿਸਕਸ਼ਨ ਹੀ ਹੈ ਨਹੀਂ, ਇਹ ਵਰਡ ਹੀ ਮਾਇਨੇ ਨਹੀਂ ਰੱਖਦਾ।
ਮੈਂ ਤਾਂ ਹੀ ਸੋ ਕਾਲਡ ਨੈਪੋਟਿਜ਼ਮ ਦਾ ਕਿਹਾ ਸੀਗਾ। ਹਾਂ। ਹੂੰ
ਜਿਹੜਾ ਪੋਲੀਟੀਸ਼ੀਅਨ ਆ ਉਹ ਚਾਹੁੰਦਾ ਵੀ ਉਹਦੇ ਬੱਚੇ ਨੂੰ ਗਾਂਹ ਟਿਕਟ ਮਿਲੇ, ਜਿਹੜਾ ਇੰਡਸਟਰੀਅਲਿਸਟ ਆ ਉਹ ਚਾਹੁੰਦਾ ਕਿ ਮੇਰਾ ਬੱਚਾ ਕੱਲ੍ਹ ਨੂੰ ਇੰਡਸਟਰੀ ਸੰਭਾਲੇ।
ਹੂੰ
ਤੇ ਜਿਹੜੇ ਇਸ ਬਿਜ਼ਨਸ 'ਚ ਇਸ ਇੰਡਸਟਰੀ 'ਚ ਆ, ਉਹ ਕਿਉਂ ਨਹੀਂ ਚਾਹੁਣਗੇ ਕਿ ਸਾਡਾ ਬੱਚਾ ਵੀ ਇੱਥੇ ਹੀ ਕੋਈ ਕੰਮ ਕਰੇ ਜਾਂ ਸਕਸੈਸਫੁਲ ਹੋਵੇ?
ਹੂੰ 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 ਹੂੰ
ਤੇ they will try, ਉਹ ਕੋਸ਼ਿਸ਼ ਕਰਨਗੇ ਵੀ ਉਹਨੂੰ ਜਿਹੜੀਆਂ ਓਪਰਚੁਨਿਟੀਜ਼ ਪ੍ਰੋਵਾਈਡ ਕਰ ਸਕਦੇ ਉਹ ਕਰਨ।
ਹੂੰ
ਤੇ ਆ ਪੈਸੇ ਵਾਲਾ ਕੰਮ ਜਿਹੜਾ ਹੈ ਇਹ ਤੇ I think ਸਾਰੇ ਪਾਸੇ ਹੀ ਹੁੰਦਾ ਹੋਣਾ ਵੀ ਜੇ ਕਿਸੇ ਨੇ ਉਹਨੂੰ ਲੱਗਦਾ ਕਿ ਯਾਰ ਉੱਦਾਂ ਨਹੀਂ ਬਣ ਸਕਦਾ, ਸਾਡੇ ਕੋਲ ਪੈਸਾ ਹੈਗਾ, ਅਸੀਂ ਪੈਸਾ ਲਾਉਂਦੇ ਤੇ ਬਣ ਜਾਵੇ, ਸ਼ਾਇਦ ਸਟਾਰ ਬਣ ਜਾਵੇ ਐਂਡ then ਰਿਕਵਰ ਹੋ ਜਾਏਗਾ ਪੈਸਾ, ਤਾਂ ਉਹ ਉਹਨਾਂ ਦੀ ਇਨਵੈਸਟਮੈਂਟ ਆਪਣੇ ਬੱਚੇ 'ਚ ਹਰ ਬੰਦਾ ਕਰ ਸਕਦਾ ਹੈ।
ਹੂੰ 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 ਹੂੰ
ਤੇ ਬਾਕੀ ਇੱਦਾਂ ਦੀ ਗੱਲ ਕੋਈ ਨਹੀਂ ਹੈ, ਕਿਉਂਕਿ ਜਿਹੜੇ ਆਪਣੀ ਇੰਡਸਟਰੀ 'ਚ ਵੀ ਅਲਟੀਮੇਟਲੀ ਤਾਂ ਲੋਕਾਂ ਨੇ ਹੀ ਪਸੰਦ ਕਰਨਾ ਨਾ। ਲੋਕਾਂ ਨੇ ਇਸ ਕਰਕੇ ਤਾਂ ਨਹੀਂ ਪਸੰਦ ਕਰਨਾ ਕਿ ਤੁਹਾਡੇ ਪੇਰੈਂਟਸ ਨੇ ਇੰਨੇ ਪੈਸੇ ਲਾਏ ਆ ਤਾਂ ਅਸੀਂ ਚਲੋ ਇਹਨਾਂ ਨੂੰ ਪਸੰਦ ਕਰ ਲੈਂਦੇ, ਇੱਦਾਂ ਤਾਂ ਨਹੀਂ ਹੋਣਾ।
ਹੂੰ ਹੂੰ ਹੂੰ
ਤੇ ਉਹਨਾਂ ਨੇ ਤਾਂ ਤੁਹਾਡਾ ਕੰਮ ਦੇਖ ਕੇ ਹੀ ਪਸੰਦ ਕਰਨਾ, ਕੋਈ ਤੁਹਾਡਾ ਤੁਹਾਡੇ ਨਾਲ ਉਹਨਾਂ ਦਾ ਕਨੈਕਸ਼ਨ ਜੁੜੇਗਾ ਤਾਂ ਫੇਰ ਹੀ ਤੁਸੀਂ ਸਟਾਰ ਬਣੋਗੇ।
ਹੂੰ ਹੂੰ
ਤੇ ਇਹਦਾ ਸਭ ਤੋਂ ਵਧੀਆ ਜਿਹੜਾ ਜਵਾਬ ਸੀਗਾ ਉਹ ਅਦਿੱਤਿਆ ਚੋਪੜਾ ਨੇ ਦਿੱਤਾ ਸੀਗਾ। ਉਹ ਰੋਮਾਂਟਿਕਸ ਉਹਨਾਂ ਦੀ ਇੱਕ ਡਾਕੂਮੈਂਟਰੀ ਆਈ ਸੀ ਯਸ਼ਰਾਜ Films ਨੇ, ਤਾਂ ਉਹਨਾਂ ਨੇ ਕਿਹਾ ਸੀ ਵੀ ਜੇ ਇੱਦਾਂ ਦੀ ਗੱਲ ਹੁੰਦੀ ਤੇ ਉਦੇ ਚੋਪੜਾ ਨੂੰ ਅਸੀਂ ਸੁਪਰਸਟਾਰ ਬਣਾ ਲੈਂਦੇ, ਤੇ ਉਹ ਨਹੀਂ ਬਣੇ।
ਹਾਂਜੀ। ਹੂੰ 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 ਹੂੰ
ਤੇ ਉਹ ਕਿਉਂਕਿ ਇੱਥੇ ਫਿਰ ਅਲਟੀਮੇਟ ਜਿਹੜੀ ਜਿਊਰੀ ਆ, ਜੱਜ ਆ, ਉਹ ਤਾਂ ਆਡੀਅੰਸ ਆ।
ਰਾਈਟ।
ਤੇ I don't think that matters ultimately. ਤੁਹਾਡੀ ਤੁਹਾਡੇ 'ਚ ਕੋਈ ਨਾ ਕੋਈ ਇੱਦਾਂ ਦੀ ਕੁਆਲਿਟੀ ਹੋਣੀ ਚਾਹੀਦੀ, ਚਾਹੇ ਉਹ ਟੈਲੈਂਟ ਆ, ਚਾਹੇ ਤੁਸੀਂ ਮਿਹਨਤੀ ਇੰਨੇ ਹੋ, ਚਾਹੇ ਤੁਸੀਂ ਜ਼ਿੱਦੀ ਇੰਨੇ ਹੋ ਕਿ ਨਹੀਂ ਮੈਂ ਉਦੋਂ ਤਾਈਂ ਹਟਣਾ ਹੀ ਨਹੀਂ ਜਦੋਂ ਤਾਈਂ ਨਹੀਂ ਹੁੰਦਾ। ਕੁਛ ਨਾ ਕੁਛ ਇੱਦਾਂ ਦਾ ਚਾਹੀਦਾ ਹੁੰਦਾ ਜਿਹੜਾ ਇਵੈਂਚੁਅਲੀ ਤੁਹਾਨੂੰ ਸਕਸੈਸਫੁਲ ਹੋਣ 'ਚ ਹੈਲਪ ਕਰਦਾ।
ਹੂੰ ਅੱਛਾ, ਤੁਹਾਡੇ ਅ, ਤੁਸੀਂ ਤਾਂ ਕਈ ਅ, ਜਿਹੜੇ ਹੁਣ ਨਵੇਂ ਡਾਇਰੈਕਟਰਸ ਆਏ Punjabi ਇੰਡਸਟਰੀ ਦੇ ਵਿੱਚ, ਉਹਨਾਂ ਦੇ ਤੁਸੀਂ ਤਾਂ ਫੇਵਰੇਟ ਹੈਗੇ ਹੋ, ਪਰ ਤੁਹਾਨੂੰ ਕਿਹਨਾਂ ਦਾ ਜ਼ਿਆਦਾ ਕੰਮ ਪਸੰਦ ਆਉਂਦਾ ਹੈ?
ਯਾਰ, ਮੈਨੂੰ ਓਨੈਸਟਲੀ ਜੇ Punjabi ਇੰਡਸਟਰੀ ਦੀ ਗੱਲ ਕਰਾਂ, ਮੈਨੂੰ ਕਈਆਂ ਦਾ ਕੰਮ ਪਸੰਦ। ਪਹਿਲੋਂ ਵੀ ਜਦੋਂ ਮੈਂ ਬਣਾ ਵੀ ਰਿਹਾ ਸੀ ਇੱਥੇ ਫਿਲਮਾਂ, ਉਦੋਂ ਵੀ ਕਈਆਂ ਦਾ ਕੰਮ ਮੈਨੂੰ ਬਹੁਤ ਇੰਟਰਸਟਿੰਗ ਲੱਗਦਾ ਸੀਗਾ। ਮੈਨੂੰ ਜਗਦੀਪ ਦਾ ਕੰਮ ਵਧੀਆ ਲੱਗਦਾ। I feel ਕਿ ਬਹੁਤ ਇੰਟਰਸਟਿੰਗ ਰਾਈਟਰ ਤੇ ਡਾਇਰੈਕਟਰ ਆ ਉਹ।
ਹੂੰ ਹੂੰ
ਸਮੀਪ ਭਾਜੀ ਦੀ ਆਫ ਕੋਰਸ ਆਪਣੀ ਇੱਕ ਜ਼ੋਨ ਹੈਗੀ ਆ ਤੇ ਉਹਦੇ 'ਚ ਉਹ ਬਹੁਤ ਸਕਸੈਸਫੁਲ ਨੇ।
ਜੋ ਹਾਂ। ਹੂੰ
ਹਾਸਾ ਆਉਂਦਾ ਤੁਹਾਨੂੰ ਉਹਨਾਂ ਦੀਆਂ ਫਿਲਮਾਂ ਦੇਖ ਕੇ। ਹਾਲਾਂਕਿ ਮੇਰਾ ਇਹ ਜੀ ਕਰਦਾ ਹੁੰਦਾ, I am saying this in the interview, ਕਿ ਸਮੀਪ ਭਾਜੀ ਨਾ ਕੁਛ ਜਿੱਦਾਂ ਭੱਟੀ ਸਾਹਿਬ ਕਰਦੇ ਹੁੰਦੇ ਸੀ ਸਟਾਇਰ, ਉਹਨਾਂ ਦਾ ਵੀ ਕੁਛ ਉਹਨਾਂ ਨੂੰ ਅਟੈਂਪਟ ਕਰਨਾ ਚਾਹੀਦਾ, because he so good with comedy ਕਿ ਇੱਦਾਂ ਦਾ ਸ਼ਾਇਦ ਕੁਛ ਅਟੈਂਪਟ ਕਰਨ ਹੋ ਨਹੀਂ ਰਿਹਾ ਇੱਦਾਂ ਦਾ।
ਹੂੰ right. ਹੂੰ
ਤੇ ਮਾਹੌਲ ਠੀਕ ਹੈ ਵਗੈਰਾ, ਉਹਨਾਂ ਨੇ ਸਮੀਪ ਭਾਜੀ ਨੇ ਕੰਮ ਕੀਤਾ ਸੀ ਉਹਦੇ 'ਚ ਐਜ਼ ਐਨ ਐਕਟਰ, ਤੇ ਜੇ ਉਹ ਇੱਦਾਂ ਦਾ ਕੁਛ ਕਰਨਗੇ, ਆਮ ਸ਼ੋਰ ਕਿ ਉਹ ਉਹ ਕਾਫੀ ਇੰਟਰਸਟਿੰਗ ਹੋਏਗਾ।
ਹੂੰ ਜੀ। ਹੂੰ
ਤੇ ਇਹ ਤੋਂ ਇਲਾਵਾ ਹੁਣ ਰੀਸੈਂਟਲੀ ਜਿੱਦਾਂ ਗੁਰਵਿੰਦਰ ਹੁਣਾਂ ਦਾ ਕੰਮ ਮੈਨੂੰ ਇੰਟਰਸਟਿੰਗ ਲੱਗਦਾ। ਆਫ ਕੋਰਸ ਉਹ ਆਪਣੀ ਜ਼ੋਨ ਦੇ ਕੰਮ ਕਰਦੇ ਆ, ਪਰ ਉਹ ਬਹੁਤ ਇੰਟਰਸਟਿੰਗ ਹੈ ਉਹ, ਔਰ ਉਹਨਾਂ ਦੀਆਂ ਫਿਲਮਾਂ ਕਰਕੇ Punjabi ਨੂੰ, Punjabi Cinema ਨੂੰ ਬਹੁਤ ਇੰਟਰਨੈਸ਼ਨਲ ਲੈਵਲ 'ਤੇ ਰਿਸਪੈਕਟ ਮਿਲੀ ਆ।
ਹੂੰ ਹੂੰ ਹੂੰ
ਹੁਣ ਰੀਸੈਂਟਲੀ ਅਨਮੋਲ ਦੀ ਫਿਲਮ ਮੈਂ ਦੇਖੀ ਸੀ ਕੱਲ੍ਹ, ਤੇ ਉਹ ਮੈਨੂੰ ਬਹੁਤ ਇੰਟਰਸਟਿੰਗ ਲੱਗੀ ਫਿਲਮ।
ਜੱਗੀ।
ਆਈ I think ਉਹ ਬੜੀ ਯੂਨੀਕ ਵੋਇਸ ਆ ਉਹਦੀ, ਉਹਦੀ ਆਪਣੀ ਇੱਕ ਤਰੀਕਾ ਹੈਗਾ ਆ, ਤੇ ਆਈ ਮੈਂ ਐਕਚੁਅਲੀ ਬਹੁਤ ਐਕਸਾਈਟਿਡ ਆ ਇਹ ਦੇਖਣ ਲਈ ਵੀ ਹੁਣ ਉਹ ਗਾਂਹ over the next few years ਉਹ ਕੀ ਕਰਦਾ ਆ ਔਰ ਕਿੱਧਰ ਨੂੰ ਜਾਂਦਾ।
ਜੀ। ਹੂੰ ਹੂੰ ਜੀ। ਹੂੰ ਹੂੰ
ਤਾਂ I think ਉਹ ਜੈਨੂਇਨ ਟੈਲੈਂਟ ਆ ਇੱਕ ਜਿਹੜਾ Punjabi ਇੰਡਸਟਰੀ ਚੋਂ ਨਿਕਲਿਆ।
ਹੂੰ ਕੋਈ ਇੱਕ ਗੱਲ ਜਿਹੜੀ ਤੁਸੀਂ Punjabi ਇੰਡਸਟਰੀ ਨੂੰ ਜਾਂ Punjab ਦੀ ਆਡੀਅੰਸ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹੂੰਗਾ ਕਿ ਫਿਲਮਾਂ ਬਣਦੀਆਂ ਰਹਿਣ ਤੇ ਫਿਲਮਾਂ ਦੇਖਦੇ ਰਹਿਣ ਲੋਕੀ। That's the only thing I wish for, ਹਨਾ।
Thank you so much Anurag, ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਲਈ।
Thank you, thank you, thank you, thank you.
Thank you.